2-2.5 ਸਾਲ ਤੋਂ ਅਸੀਂ ਲਗਾਤਾਰ ਕੰਟੀਨਿਊ ਸਟਰਗਲ ਕਰ ਰਹੇ ਹਾਂ ਨਾ। ਜਿਸ ਟਾਈਮ ਮੈਂ ਸਟੇਬਲ ਨਹੀਂ ਸੀ, ਘੁੰਮਣ ਸਰ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਅਗਰ ਤੂੰ ਆਪਣੀ ਬੇਟੀ ਲਈ ਤੈਨੂੰ ਇਨਸਾਫ ਚਾਹੀਦਾ ਵਾ ਨਾ, ਅਗਰ ਤੂੰ ਚਾਹੁੰਦੀ ਆ ਵੀ ਉਹ ਔਰਤ ਨੂੰ ਸਜ਼ਾ ਮਿਲੇ, ਤਾਂ ਤੈਨੂੰ ਉਹਦੇ ਲਈ ਬਹੁਤ ਹੌਸਲਾ ਕਰਨਾ ਪੈਣਾ। ਔਰ ਉਹਨਾਂ ਨੇ ਮੈਨੂੰ ਲਾਈਕ ਡਾਟਰ ਟਰੀਟ ਕੀਤਾ, ਉਹਨਾਂ ਨੇ ਮੈਨੂੰ ਕੋਈ ਕਲਾਇੰਟ ਨਹੀਂ ਸਮਝਿਆ ਨਾ, ਐਜ਼ ਅ ਫਾਦਰ, ਜਿੱਦਾਂ ਇੱਕ ਫਾਦਰ ਆਪਣੀ ਡਾਟਰ ਨੂੰ ਟਰੀਟ ਕਰਦੇ ਨੇ, 2-2.5 ਸਾਲ ਤੋਂ ਮੈਨੂੰ ਇੱਦਾਂ ਹੀ ਕਰ ਰਹੇ ਨੇ। ਔਰ ਮੈਂ ਹਮੇਸ਼ਾ ਜਿੱਦਾਂ ਉਹ ਕਹਿ ਰਹੇ ਨੇ, ਅਸੀਂ ਸਭ ਉੱਦਾਂ ਹੀ ਕਰ ਰਹੇ ਹਾਂ ਅਤੇ ਉਹਨਾਂ ਦੇ ਨਾਲ ਆ। ਆਸ ਉਮੀਦ ਪੂਰੀ ਆ ਕਿ ਜੋ ਵੀ ਹੋਊਗਾ ਬੈਸਟ ਹੋਊਗਾ। ਮਤਲਬ ਕਿ ਉਹਨਾਂ ਦੀ ਸਟੱਡੀ, ਉਹਨਾਂ ਦਾ ਐਕਸਪੀਰੀਅੰਸ ਇੰਨਾ ਵੀ ਮੈਨੂੰ ਉਹਦੇ 'ਤੇ ਆਸ ਆ ਕਿ ਫਾਂਸੀ ਦੀ ਸਜ਼ਾ ਜ਼ਰੂਰ ਮਿਲੂਗੀ ਇਸ ਲੇਡੀਜ਼ ਨੂੰ।
ਸਾਹਿਬ ਦੀ ਹੁਣ ਜਿਹੜੀ ਹੈਗੀ ਹੈ ਗੁਹਾਰ ਲਗਾਈ ਗਈ ਸੀਗੀ, ਲੇਕਿਨ ਹੁਣ ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਉਹਦੇ ਬਾਰੇ।
ਜੀ ਸਰ, ਹਾਂਜੀ, ਮੇਰੀ ਬੇਟੀ ਹੁਣ ਮੇਰੀ ਬੇਟੀ ਨਹੀਂ ਰਹੀ ਦਿਲਰੋਜ਼ ਜੀ, ਹੁਣ ਪੂਰੇ ਵਰਲਡ ਦੀ ਦਿਲਰੋਜ਼ ਆ ਜੀ। ਅਸੀਂ ਹੁਣ ਇਨਸਾਫ ਅੱਜ ਮਿਲਣਾ ਸੀਗਾ, ਕੁਛ ਕਾਰਨਾਂ ਕਰਕੇ ਡਿਲੇ ਹੋ ਗਿਆ ਜੀ ਅਤੇ ਕੱਲ੍ਹ ਨੂੰ ਹੁਣ ਕਹਿ ਰਹੇ ਨੇ ਜੀ। ਬਟ ਮੈਂ ਘੁੰਮਣ ਸਾਹਿਬ ਦਾ, ਆਪਣੇ ਪਰਉਪਕਾਰ ਸਿੰਘ ਘੁੰਮਣ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਮੇਰੇ ਕੋਲ ਵਰਡ ਹੀ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਸਾਨੂੰ ਇਹ ਦੁੱਖ ਦੇ ਸਮੇਂ ਦੇ ਵਿੱਚ ਉਹ ਪੂਰੇ ਉਠਾਇਆ ਜੀ ਉਹਨਾਂ ਨੇ ਸਾਨੂੰ ਜੀ। ਕੋਈ ਮੇਰੇ ਕੋਲ ਵਰਡ ਹੀ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਦਾ। ਮੇਰੇ ਤਾਂ ਰੱਬ ਨੇ ਜੀ ਉਹ। ਜੋ ਸਜ਼ਾ ਉਹ ਜੱਜ ਸਾਹਿਬ ਦੇਣਗੇ ਜਾਂ ਘੁੰਮਣ ਸਾਹਿਬ ਜੋ ਕਰਾਉਣਗੇ, ਸਾਨੂੰ ਮਨਜ਼ੂਰ ਹੈ ਜੀ। ਪਰ ਅਸੀਂ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹਾਂ ਜੀ। ਜੋ ਸਾਡੇ ਨਾਲ ਹੋਇਆ ਜੀ, ਤੁਸੀਂ ਆਪ ਸਾਰੇ ਜਾਣਦੇ ਹੋ ਜੀ।
ਛੋਟੀ ਜੀ ਬੱਚੀ ਨਾਲ ਇਦਾਂ ਦਾ ਉਹਨਾਂ ਨੇ ਕੀਤਾ, ਕਿਸ ਤਰ੍ਹਾਂ ਦੀ ਦੁੱਖ ਦੇ ਪ੍ਰਗਟਾਵੇ?
ਵੀਰੇ
ਲੱਗਦਾ ਕਿ ਨਾ ਭੁੱਲਣ ਵਾਲਾ ਦਰਦ ਆ ਜਿਹੜਾ।
ਬਿਲਕੁਲ ਜੀ, ਤੁਸੀਂ ਆਪ ਸੋਚਦੇ ਹੋ ਜੀ, ਇੱਕ ਪਿਓ ਤੇ ਧੀ ਦਾ ਰਿਸ਼ਤਾ ਕਿਹੜਾ ਕਿਹੋ ਜਿਹਾ ਹੁੰਦਾ ਜੀ।
ਉਹਦਾ ਮਾਈਕ ਜ਼ਰੂਰੀ ਆਉਣਾ ਚਾਹੀਦਾ ਯਾਰ।
ਜੀ।
ਕੀ ਅਪੀਲ ਤੁਹਾਡੇ ਵੱਲੋਂ ਜਿਹੜੀ ਹੈ ਕੀਤੀ ਗਈ, ਕਿਸ ਤਰ੍ਹਾਂ?
ਅਸੀਂ ਤਾਂ ਫਾਂਸੀ ਦੀ ਸਜ਼ਾ ਕਰਦੇ, ਅਸੀਂ ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਜ਼ਰੀਏ ਕਹਿੰਦੇ ਹਾਂ ਲਈ ਵੀ ਅਰਦਾਸ ਕਰਿਓ ਉਹਨੂੰ ਕੱਲ੍ਹ ਨੂੰ ਫਾਂਸੀ ਦੀ ਸਜ਼ਾ ਹੋਵੇ ਜੀ। ਜੀ।
ਠੀਕ ਹੈ।
ਦਿਨ ਫਰਾਈਡੇ ਨੂੰ ਆਪਣਾ ਜਿਹੜਾ ਹੈਗਾ ਆਲਰੇਡੀ ਜੱਜ ਸਾਹਿਬ ਨੇ ਦੋਸ਼ੀ ਕਰਾਰ ਕਰਤਾ ਸੀਗਾ ਸਾਡੀ ਬਹਿਸ ਸੁਣਨ ਤੋਂ ਬਾਅਦ।
ਹਾਂਜੀ।
ਹੁਣ ਅੱਜ ਕੁਆਂਟਮ ਦੇ ਉੱਤੇ ਸੀਗਾ ਕਿ ਸਜ਼ਾ ਕੀ ਸੁਣਾਈ ਜਾਣੀ ਹੈਗੀ ਹੈ। ਅੱਜ ਅਸੀਂ ਕਿਉਂਕਿ ਸਵੇਰ ਦੇ ਅੱਜ ਬੈਠੇ ਸੀ, ਲੇਕਿਨ ਸਮਹਾਉ ਅੱਜ ਉਹ ਕੱਲ੍ਹ ਤੇ ਰੱਖਤਾ ਜੱਜ ਸਾਹਿਬ ਨੇ, ਅੱਜ ਐਡਜੌਰਨ ਕਰਤਾ ਮੈਟਰ। ਕੱਲ੍ਹ ਹੁਣ ਦੁਬਾਰਾ ਆਰਗੂਮੈਂਟ ਹੋਊਗੀ ਔਰ ਉਮੀਦ ਕਰਦੇ ਹਾਂ, ਕਿਉਂਕਿ ਅਸੀਂ ਜਿਹੜੀ ਮੰਗ ਕੀਤੀ ਹੈਗੀ ਹੈ ਔਰ ਮੰਗ ਅੱਗੇ ਵੀ ਕਰਦੇ ਤੇ ਕਰਾਂਗੇ, ਉਹ ਅਸੀਂ ਉਹਦੀ ਮੌਤ ਦੀ ਸਜ਼ਾ ਹੀ ਮੰਗ ਰਹੇ ਹੈਗੇ ਹਾਂ ਤਾਂ ਕਿ ਉਹਨੂੰ ਫਾਂਸੀ ਦਿੱਤੀ ਜਾਵੇ। ਇੱਕ ਬੜਾ ਬਾਰਬੈਰਿਕ ਇਨਹਿਊਮਨ ਇਨਸੀਡੈਂਟ ਹੋਇਆ ਵਾ, ਜਿਹੜਾ ਇਨਸੀਡੈਂਟ ਹਿਸਟਰੀ ਦੇ ਵਿੱਚ ਆਹ ਦੇਖੋ ਤਾਂ ਵਜ਼ੀਰ ਖਾਨ ਨੇ ਕੀਤਾ ਸੀ, ਜਿਹੜੇ ਛੋਟੇ ਸਾਹਿਬਜ਼ਾਦੇ ਹੈਗੇ ਆ ਉਹਨਾਂ ਨੂੰ ਜਿਉਂਦਿਆਂ ਨੂੰ ਨਿਆਂ ਚੜਾ ਕੇ। ਇਹ ਵੀ ਜਿਹੜਾ ਜਿਉਂਦੇ ਜੀ ਬੱਚੇ ਨੂੰ ਜਿਹੜਾ ਦਫਨਾਇਆ ਗਿਆ ਹੈਗਾ, ਮਾਰਿਆ ਗਿਆ ਹੈਗਾ, ਮਰਡਰ ਕੀਤਾ ਗਿਆ ਔਰ ਬੜੇ ਵੈਲ ਪਲੈਨਡ ਤਰੀਕੇ ਨਾਲ ਮਰਡਰ ਕੀਤਾ ਗਿਆ। ਸੋ ਇਹ ਸਾਡੀ ਜਿਹੜੀ ਪਹਿਲੇ ਆਰਗੂਮੈਂਟ ਸੀਗੀ ਉਹਦੀ ਬਹਿਸ ਸੁਣੀ ਹੈ। ਬਹਿਸ ਸੁਣਨ ਤੋਂ ਬਾਅਦ ਹੀ ਤਾਂ ਹੀ ਇਹਨੂੰ ਦੋਸ਼ੀ ਕਰਾਰ ਕੀਤਾ ਗਿਆ ਹੈ। ਪੂਰੀ ਐਵੀਡੈਂਸ ਸੁਣੀ, ਆਪਣੀ ਸੁਣਾਈ ਗਈ।
ਹੁਣ ਦੇਖਦੇ ਹਾਂ ਕੱਲ ਆਰਗੂਮੈਂਟ ਹੁੰਦੀ ਹੈ ਤਾਂ ਵੀ ਆਰ ਆਲ ਰਿਕੁਐਸਟਿੰਗ, ਅਸੀਂ ਇਸ ਬੇਨਤੀ ਜਿਹੜੀ ਕਰਨੀ ਹੈਗੀ ਹੈ ਉਹ ਡੈਥ ਪੈਨਲਟੀ ਵਾਸਤੇ ਕਰ ਰਹੇ ਹਾਂ।
ਸਰ, ਕੀ ਮਤਲਬ ਕਿ ਅੱਗੇ ਹੁਣ ਜਿੱਦਾਂ ਤੁਸੀਂ ਮੰਗੀ ਸੀ ਡੈਥ ਦੇ ਵਾਸਤੇ ਮੰਗੀ ਹੈ, ਕੀ ਕੀ ਉਹਦੇ ਚ ਹੋਰ ਉਹਨਾਂ ਨੇ ਕਿਹਾ ਆਰਗੂਮੈਂਟ?
ਨਹੀਂ, ਹਾਲੇ ਆਰਗੂਮੈਂਟ ਡੈਥ ਪੈਨਲਟੀ ਤੇ ਕੱਲ ਹੋਣੀ ਹੈ। ਦੇਖੋ, ਹਾਲੇ ਤਾਂ ਜਿਹੜੀ ਹੈਗੀ ਕੁਆਂਟਮ ਦੇ ਉੱਤੇ ਬਹਿਸ ਹੋਣੀ ਹੈ। ਕੁਆਂਟਮ ਦਾ ਮਤਲਬ ਹੈ ਕਿ ਸਜ਼ਾ ਕੀ ਦਿੱਤੀ ਜਾਵੇ, ਠੀਕ ਹੈ ਜੀ। ਉਹ ਸਜ਼ਾ ਵਾਸਤੇ ਜਿਹੜੀ ਕੱਲ ਜਿਹੜੀ ਸਾਡੀ ਹੋਊਗੀ, ਉਹ ਤੋਂ ਬਾਅਦ ਜੋ ਜੱਜ ਸਾਹਿਬ ਡਿਸਾਈਡ ਕਰਨਗੇ ਤਾਂ ਅਸੀਂ ਤਾਂ ਉਹਨੂੰ ਫੁੱਲ ਚੜਾਉਣੇ ਹੈਗੇ ਜੋ ਜੱਜ ਸਾਹਿਬ ਆਰਡਰ ਕਰਨਗੇ, ਕਿਉਂਕਿ ਇਹ rarest of the rare case ਹੈ। ਇਹ ਕੋਈ ਨਾਰਮਲ ਕੇਸ ਸੀਗਾ ਕਿਸੇ ਨੇ ਆ ਕੇ ਗੁੱਸੇ 'ਚ ਆ ਕੇ ਮਰਡਰ ਕਰਤਾ, ਪਰ ਇੱਕ ਬੜਾ ਪ੍ਰੀ ਪਲਾਨ ਤਰੀਕੇ ਨਾਲ ਮਰਡਰ ਹੋਇਆ ਵਾ, ਜਿਹਦੇ 'ਚ ਕਿ ਇੱਕ ਸ਼ਿਮਲਾਪੁਰੀ ਤੋਂ ਬੱਚੇ ਨੂੰ ਛੋਟੇ ਨੂੰ ਉਠਾ ਕੇ ਚੱਕ ਕੇ ਕਿਡਨੈਪ ਕਰਕੇ ਉਸ ਤੋਂ ਬਾਅਦ ਜਲੰਧਰ ਬਾਈਪਾਸ ਤੇ ਲੈ ਗਏ ਹੈਗੇ ਆ। ਔਰ ਦੇਖੋ ਤੁਸੀਂ ਟੋਆ ਪਹਿਲੇ ਪੱਟਿਆ ਹੋਣਾ ਵਾ, ਕਿਉਂਕਿ 10-15 ਮਿੰਟ ਦਾ ਉਹ ਕੋਲ ਸਮਾਂ ਸੀ ਅੰਦਰ ਰਹਿਣ ਦਾ। 10-15 ਮਿੰਟ ਦੇ ਸਮੇਂ ਦੇ ਵਿੱਚ ਉਹਨੇ ਪਹਿਲੇ ਟੋਆ ਪੱਟਿਆ ਹੋਣਾ, ਪਲਾਨ ਕੀਤਾ ਹੋਣਾ ਵਾ। ਔਰ ਇਹ ਵੀ ਹੋ ਸਕਦਾ ਕਿ ਅੱਗੇ ਤਾਂ ਇੱਕ ਬੱਚੇ ਦੀ ਉਹਨੇ ਮਰਡਰ ਕੀਤਾ ਹੈਗਾ ਤੇ ਕੀ ਪਤਾ ਪਲੈਨਿੰਗ ਉਹ ਦੂਜੇ ਬੱਚੇ ਬਾਰੇ ਵੀ ਹੋ ਸਕਦੀ ਹੈ।
ਸਰ, ਮੰਗ ਕੀਤੀ ਕਿ ਵੀ ਕੋਈ ਅਜਿਹੀ ਸਜ਼ਾ ਦਿੱਤੀ ਜਾਵੇ ਤਾਂ ਜੋ ਲੋਕ ਜਿਹੜਾ ਨਾ ਅਜਿਹੇ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ।
ਸੋ ਬਿਲਕੁਲ ਮੰਗ ਕਰਾਂਗੇ ਜੀ, ਕੱਲ ਅਸੀਂ ਕਰਾਂਗੇ, ਪੂਰੀ ਕਰਾਂਗੇ। It will argued. ਹਾਂਜੀ, ਕਿਉਂਕਿ ਮੈਂ ਤੁਹਾਨੂੰ ਪਹਿਲੇ ਕਿਹਾ rarest of the rare case ਹੈ। 325 ਸਾਲ ਬਾਅਦ ਕੋਈ ਇਦਾਂ ਦਾ ਕੇਸ ਆਇਆ ਹੈਗਾ ਵਾ ਔਰ ਇਹ ਕੇਸ ਜਿਹੜੇ ਹੈਗੇ ਆ ਹੁੰਦੇ ਨਹੀਂ ਗੇ ਆਮ ਤੌਰ ਤੇ, ਔਰ ਇਦਾਂ ਅਗਰ ਕੀਤਾ ਗਿਆ ਤਾਂ ਉਹਦੀ ਮਾਨਸਿਕਤਾ ਜਿਹੜੀ ਦੱਸਦੀ ਹੈ ਕਿ ਦਰਸਾਉਂਦੀ ਹੈ ਕਿ ਕਿੰਨੀ ਕੁ ਉਹਦੀ ਗੰਦੀ ਮਾਨਸਿਕਤਾ ਹੋਊਗੀ ਜਾਨ ਲੇਡੀ ਦੀ।
ਠੀਕ ਹੈ ਸਰ।